Chandigarh group of colleges Jhanjeri 'ਚ ਇਸ ਟਾਈਮ ਇੰਟਰਨੈਸ਼ਨਲ ਵਾਸਤੇ ਬਹੁਤ ਐਕਸਪੋਜ਼ਰ ਚੱਲ ਰਿਹਾ ਬੱਚਿਆਂ ਲਈ। ਬਹੁਤ ਸਾਰੇ ਆਪਸ਼ਨਸ ਨੇ ਸਾਡੇ ਸਟੂਡੈਂਟਸ ਲਈ। ਆਪਣੇ ਕੋਲ ਇੱਥੇ ਪੱਚੀ ਪਲੱਸ ਕੰਟਰੀਜ਼ ਤੋਂ ਚਾਰ ਸੌ ਤੋਂ ਵੱਧ ਬੱਚੇ ਪੜ੍ਹ ਰਹੇ ਨੇ। ਹੰਡਰਡ ਪਲੱਸ ਯੂਨੀਵਰਸਿਟੀਜ਼ ਨਾਲ ਸਾਡੇ ਟਾਈ ਅਪਸ ਨੇਗੇ, ਤਾਂ ਬੱਚਿਆਂ ਨੂੰ ਬਹੁਤ ਸਾਰਾ ਐਕਸਪੋਜ਼ਰ ਮਿਲਦਾ, ਬਾਹਰ ਜਾਣ ਦਾ ਵੀ ਮਿਲਦਾ, ਤੇ ਜਿਹੜੇ ਬੱਚੇ ਨਹੀਂ ਵੀ ਜਾਣਾ ਚਾਹੁੰਦੇ, ਜਿਹੜੇ ਇੱਥੇ ਵੀ ਨੇ, ਉਹਨਾਂ ਨੂੰ ਗੈਸਟ ਲੈਕਚਰਸ ਮਿਲਦੇ ਨੇ, ਬਾਹਰ ਕੀ ਪੜ੍ਹਾਈਆਂ ਚੱਲ ਰਹੀਆਂ ਨੇ ਉਹਨਾਂ ਬਾਰੇ ਦੱਸਿਆ ਜਾਂਦਾ। ਸਾਡੇ ਕੋਲ ਇੱਕ ਸਟ੍ਰਿਕਟ ਪਾਲਿਸੀ ਆ, ਜ਼ੀਰੋ ਟੋਲਰੈਂਸ ਟੂ ਰੇਸਿਜ਼ਮ। ਕੋਈ ਭੇਦਭਾਵ ਨਹੀਂ, ਬੱਚਿਆਂ ਨੂੰ ਸੇਮ ਪੜ੍ਹਾਈ ਦਿੱਤੀ ਜਾ ਰਹੀ ਹੈ ਜਿਹੜੇ ਆਪਣੇ ਇੰਡੀਅਨ ਬੱਚਿਆਂ ਨੂੰ ਦਿੱਤੀ ਜਾਂਦੀ ਆ। ਖਿਆਲ ਰੱਖ ਰਹੇ ਹਾਂ ਬੱਚਿਆਂ ਦਾ, ਉਹਨਾਂ ਨੂੰ global exposure time to time ਦਿੱਤਾ ਜਾਂਦਾ। ਉਹਨਾਂ ਦੇ ਸੈਮੀਨਾਰਸ ਹੁੰਦੇ ਨੇ, ਵਰਕਸ਼ਾਪਸ ਹੁੰਦੀਆਂ ਨੇ, ਇਵਨ ਫੋਰਨ 'ਚ ਇੰਟਰਨਸ਼ਿਪ ਵੀ ਕਰ ਸਕਦੇ ਨੇ ਬੱਚੇ। ਇਸ ਸਾਲ ਦੀਆਂ ਸਾਡੀਆਂ ਜਿਵੇਂ ਪਲੇਸਮੈਂਟਸ ਦੀ ਗੱਲ ਹੀ ਕਰਾਂ ਤਾਂ ਰਿਕਾਰਡ ਬ੍ਰੇਕਿੰਗ ਪਰਫਾਰਮੈਂਸਸ ਨੇ ਸਾਡੀਆਂ ਪਲੇਸਮੈਂਟਸ ਦੀਆਂ ਇਸ ਸਾਲ ਦੀਆਂ।
babushahi ਦੇਖ ਰਹੇ ਹੋ ਤੁਸੀਂ। C G C Jhanjeri ਦੀ ਗੱਲਬਾਤ ਅਸੀਂ ਕਰਾਂਗੇ। ਜਿਹੜੇ ਸਟੂਡੈਂਟਸ ਇੱਥੇ ਪੜ੍ਹਨ ਆਉਂਦੇ ਨੇ ਵੱਖ-ਵੱਖ ਸਟੇਟਾਂ ਤੋਂ ਤੇ ਵੱਖ-ਵੱਖ ਕੰਟਰੀਜ਼ ਤੋਂ, ਉਹਨਾਂ ਦੇ ਲਈ Global Exposure ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਰਹਿੰਦਾ ਹੈ, ਕਾਲਜ ਵੱਲੋਂ ਨਵਾਂ ਹੁਣ ਕੀ ਕੁਝ ਕੀਤਾ ਜਾਂਦਾ ਤਾਂ ਜੋ ਵੱਧ ਤੋਂ ਵੱਧ ਜਿਹੜੇ ਸਟੂਡੈਂਟਸ ਨੇ ਜਿਹੜੇ ਇੱਥੋਂ ਬਾਹਰ ਜਾ ਰਹੇ ਨੇ ਉਹਨਾਂ ਨੂੰ ਕਿਵੇਂ ਮਦਦ ਮਿਲਦੀ ਹੈ, ਤੇ ਨਾਲ ਹੀ ਜਿਹੜੇ ਹੋਰਾਂ ਮੁਲਕਾਂ ਤੋਂ ਇੱਥੇ ਪੜ੍ਹਨ ਆਉਂਦੇ ਨੇ ਉਹਨਾਂ ਲਈ ਖਾਸ ਤੌਰ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦੀਆਂ ਫੈਸਿਲਿਟੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਸਾਡੇ ਨਾਲ ਅਸੀਮਜੋਤ ਸਿੰਘ ਚਹਿਲ ਜੁੜੇ ਹੋਏ ਨੇ, ਗੱਲਬਾਤ ਕਰਾਂਗੇ। ਇੰਟਰਨੈਸ਼ਨਲ ਅਫੇਅਰਸ ਦੇ ਉਹ ਹੈੱਡ ਨੇ। ਚਹਿਲ ਸਾਹਿਬ, ਖਾਸ ਅੱਜ ਦੇ ਦਿਨਾਂ ਦੇ ਵਿੱਚ ਆਪਾਂ ਗੱਲ ਕਰੀ ਤੁਹਾਡੇ ਕੈਂਪਸ ਵੱਲੋਂ, C G C Jhanjeri ਵੱਲੋਂ ਕਈ ਤੁਹਾਡੀਆਂ ਪ੍ਰਾਪਤੀਆਂ ਪਤਾ ਲੱਗੀਆਂ ਹਾਲ ਹੀ ਦੇ ਵਿੱਚ ਜਿਹੜੀਆਂ ਹੋਈਆਂ, ਉਹ 'ਚ ਆਪਾਂ Global Exposure ਦੀ ਗੱਲ ਕਰੀਏ ਸਟੂਡੈਂਟਸ ਲਈ, ਸੋ ਉਸ ਖੇਤਰ 'ਚ ਕੀ ਕੀ ਤੁਸੀਂ ਕਰ ਰਹੇ ਹੋ?
ਪਹਿਲਾਂ ਤਾਂ ਜੀ babushahi ਦਾ ਬਹੁਤ ਬਹੁਤ thanks C G C Jhanjeri ਆਉਣ ਲਈ। ਚੰਡੀਗੜ੍ਹ ਗਰੁੱਪ ਆਫ ਕਾਲਜਸ Jhanjeri 'ਚ ਇਸ ਟਾਈਮ ਇੰਟਰਨੈਸ਼ਨਲ ਵਾਸਤੇ ਬਹੁਤ ਐਕਸਪੋਜ਼ਰ ਚੱਲ ਰਿਹਾ ਬੱਚਿਆਂ ਲਈ। ਬਹੁਤ ਸਾਰੇ ਆਪਸ਼ਨਸ ਨੇ ਸਾਡੇ ਸਟੂਡੈਂਟਸ ਲਈ। ਇਨਫੈਕਟ ਇੱਥੇ ਜੇ ਮੈਂ ਗੱਲ ਕਰਾਂ ਤਾਂ ਇੰਟਰਨੈਸ਼ਨਲ ਡਿਪਾਰਟਮੈਂਟਸ 'ਚ ਆਪਣੇ ਕੋਲੇ ਦੋ ਵਿੰਗਸ ਨੇ। ਇੱਕ ਤਾਂ ਹੈਗਾ ਇੰਟਰਨੈਸ਼ਨਲ ਐਡਮਿਸ਼ਨਸ ਦਾ, ਜਿਹੜਾ ਬੱਚਾ ਬਾਹਰੋਂ ਇੱਥੇ ਪੜ੍ਹਨ ਆਉਂਦਾ। ਜੇ ਮੈਂ ਉਹਨਾਂ ਦੀ ਵੀ ਗੱਲ ਕਰਾਂ, ਆਪਣੇ ਕੋਲੇ ਇੱਥੇ ਪੱਚੀ ਪਲੱਸ ਕੰਟਰੀਜ਼ ਤੋਂ ਚਾਰ ਸੌ ਤੋਂ ਵੱਧ ਬੱਚੇ ਪੜ੍ਹ ਰਹੇ ਨੇ।
ਤੇ ਦੂਸਰੇ ਪਾਸੇ ਜੇ ਮੈਂ ਗੱਲ ਕਰਾਂ ਇੱਥੋਂ ਬੱਚਿਆਂ ਨੂੰ ਬਾਹਰ ਜਾਣ ਲਈ ਜਾਂ ਫਿਰ ਜਿਹੜਾ ਬੱਚਿਆਂ ਕੋਲ ਇੱਥੇ ਗਲੋਬਲ ਐਕਸਪੋਜ਼ਰ ਆ, ਤਾਂ ਉਹਦੇ 'ਚ ਸਾਡੇ ਕੋਲੇ ਹੰਡਰਡ ਪਲੱਸ ਯੂਨੀਵਰਸਿਟੀਜ਼ ਨਾਲ ਸਾਡੇ ਟਾਈ ਅਪਸ ਨੇਗੇ, ਤਾਂ ਬੱਚਿਆਂ ਨੂੰ ਬਹੁਤ ਸਾਰਾ ਐਕਸਪੋਜ਼ਰ ਮਿਲਦਾ, ਬਾਹਰ ਜਾਣ ਦਾ ਵੀ ਮਿਲਦਾ ਤੇ ਜਿਹੜੇ ਬੱਚੇ ਨਹੀਂ ਵੀ ਜਾਣਾ ਚਾਹੁੰਦੇ, ਜਿਹੜੇ ਇੱਥੇ ਵੀ ਨੇ, ਉਹਨਾਂ ਨੂੰ ਗੈਸਟ ਲੈਕਚਰਸ ਮਿਲਦੇ ਨੇ, ਬਾਹਰ ਕੀ ਪੜ੍ਹਾਈਆਂ ਚੱਲ ਰਹੀਆਂ ਨੇ ਉਹਨਾਂ ਬਾਰੇ ਦੱਸਿਆ ਜਾਂਦਾ। ਫੋਰਨ ਪ੍ਰੋਫੈਸਰ ਸਾਡੇ ਕੋਲ ਇੱਥੇ ਆਉਂਦੇ ਰਹਿੰਦੇ ਨੇ ਤੇ ਇਸ ਤਰੀਕੇ ਨਾਲ ਬਹੁਤ ਸਾਰੇ ਆਪਸ਼ਨਸ ਨੇ ਬੱਚਿਆਂ ਕੋਲ ਇੱਥੇ ਆਉਣ ਲਈ।
ਠੀਕ ਹੈ। ਤੇ ਇੱਥੇ ਜਿਵੇਂ ਤੁਸੀਂ ਦੱਸਿਆ ਵੀ ਕਾਫੀ ਕੰਟਰੀਜ਼ ਤੋਂ ਆ ਰਹੇ ਨੇ, ਉਹਨਾਂ ਨੂੰ ਸਪੈਸ਼ਲ ਫੀਲ ਕਰਾਉਣ ਦੇ ਲਈ ਉਹਨਾਂ ਦਾ welcome ਕਿਸ ਤਰ੍ਹਾਂ ਦੇ ਨਾਲ ਕੀਤਾ ਜਾਂਦਾ? ਕੋਈ ਖਾਸ ਤੌਰ ਤੇ ਇਵੈਂਟਸ ਹੋਣ ਜਾਂ ਇਨਕਰੇਜ ਕਰਨ ਦਾ ਕੋਈ ਮੌਕਾ ਹੋਵੇ, ਉਹ ਕੀ ਹੁੰਦਾ?
ਬਿਲਕੁਲ ਜੀ, ਜਿਹੜੇ ਬੱਚੇ ਸਾਡੇ ਕੋਲ ਬਾਹਰੋਂ ਇੱਥੇ ਪੜ੍ਹਨ ਆਉਂਦੇ ਨੇ, ਉਹਨਾਂ ਲਈ ਬਹੁਤ ਸਾਰੀਆਂ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਨੂੰ ਬਿਲਕੁਲ ਇੱਥੇ ਫੀਲ ਐਟ ਹੋਮ ਕਰਾਇਆ ਜਾਂਦਾ। ਸਾਡੇ ਕੋਲ ਇੱਕ ਸਟ੍ਰਿਕਟ ਪਾਲਿਸੀ ਆ, ਜ਼ੀਰੋ ਟੋਲਰੈਂਸ ਟੂ ਰੇਸਿਜ਼ਮ, ਕੋਈ ਭੇਦਭਾਵ ਨਹੀਂ। ਬੱਚਿਆਂ ਨੂੰ ਸੇਮ ਪੜ੍ਹਾਈ ਦਿੱਤੀ ਜਾ ਰਹੀ ਹੈ ਜਿਹੜੇ ਆਪਣੇ ਇੰਡੀਅਨ ਬੱਚਿਆਂ ਨੂੰ ਦਿੱਤੀ ਜਾਂਦੀ ਆ। ਉਹਨਾਂ ਦੇ ਜਿਹੜੇ ਕੰਟਰੀਜ਼ ਦੇ ਇੰਡੀਪੈਂਡੈਂਸ ਡੇ ਵਗੈਰਾ ਹੁੰਦੇ ਨੇ, ਉਹ ਸਾਰੇ ਅਸੀਂ ਸੈਲੀਬ੍ਰੇਟ ਕਰਦੇ ਹਾਂ। ਤੁਸੀਂ ਬਹੁਤ ਸਹੀ ਟਾਈਮ 'ਤੇ ਆਏ ਹੋ, ਕੱਲ੍ਹ ਨੂੰ ਹੀ ਪੱਚੀ ਮਈ ਆ ਤੇ ਕੱਲ੍ਹ ਨੂੰ ਅਫਰੀਕਾ ਡੇ ਆ। ਉਹਨਾਂ ਲਈ ਵੀ ਇੱਥੇ ਸਾਰੇ ਬੱਚਿਆਂ ਲਈ ਅਸੀਂ ਬਹੁਤ ਵੱਡਾ ਇੱਕ ਫੰਕਸ਼ਨ ਆਰਗੇਨਾਈਜ਼ ਕੀਤਾ ਹੋਇਆ। ਸੋ ਉਸ ਤਰੀਕੇ ਨਾਲ ਬਹੁਤ ਆਲਮੋਸਟ ਹਰ ਮਹੀਨੇ 'ਚ ਦੋ ਤਿੰਨ ਫੰਕਸ਼ਨ ਹੁੰਦੇ ਹੀ ਰਹਿੰਦੇ ਨੇ ਬੱਚਿਆਂ ਲਈ ਵੀ, ਤੇ ਉਹ ਇੱਥੇ ਹੋਸਟਲ 'ਚ ਵੀ ਰਹਿ ਰਹੇ ਨੇ, ਆਪਣੇ ਇੰਡੀਅਨ ਸਟੂਡੈਂਟਸ ਦੇ ਨਾਲ ਰਹਿੰਦੇ ਨੇ, ਬਟ ਅਸੀਂ ਉਹਨਾਂ ਦੀਆਂ ਜ਼ਰੂਰਤਾਂ ਵੀ ਸਮਝਦੇ ਹਾਂ। ਉਹਨਾਂ ਨੂੰ ਸਪੈਸ਼ਲ ਫੂਡ ਵੀ ਦਿੱਤਾ ਜਾਂਦਾ ਹੈਗਾ ਬੱਚਿਆਂ ਨੂੰ, ਕਿਉਂਕਿ ਇੰਟਰਨੈਸ਼ਨਲ ਵਾਲਿਆਂ ਲਈ, ਜੇ ਮੈਂ ਅਫਰੀਕਨ ਬੱਚਿਆਂ ਦੀ ਗੱਲ ਕਰਾਂ ਤਾਂ ਉਹ ਨਾਨ ਵੈਜੀਟੇਰੀਅਨ ਜ਼ਿਆਦਾ ਪਸੰਦ ਕਰਦੇ ਨੇ। ਅਸੀਂ ਉਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਵੀ ਧਿਆਨ ਰੱਖਦੇ ਹਾਂ।
ਅੱਛਾ, ਜੋ ਤੁਸੀਂ ਕੁਝ ਕਰ ਰਹੇ ਹੋ, ਤੁਸੀਂ ਦੱਸਿਆ ਗਲੋਬਲ ਐਕਸਪੋਜ਼ਰ ਦੇ ਖੇਤਰ 'ਚ, ਤੇ ਕੋਈ ਰੀਸੈਂਟ ਕੋਈ ਪ੍ਰਾਪਤੀਆਂ ਹੋਣ ਵੀ ਸਟੂਡੈਂਟ ਇੱਥੋਂ ਬਾਹਰ ਗਏ ਹੋਣ, ਉਹਨਾਂ ਨੇ ਕੋਈ ਉੱਥੇ ਜਾ ਕੇ ਕੋਈ ਚੰਗਾ ਕੰਮ ਕੀਤਾ ਹੋਵੇ, ਜਾਂ ਜਿਹੜੇ ਉੱਥੋਂ ਇੱਥੇ ਬਾਹਰੋਂ ਇੱਥੇ ਆ ਰਹੇ ਨੇ ਉਹਨਾਂ ਨੇ ਕੋਈ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੋਵੇ, ਉਹ ਉਹਦੇ ਬਾਰੇ ਦੱਸੋ।
ਬਿਲਕੁਲ ਜੀ, ਆਪਣੇ ਕੋਲੋਂ ਇੱਥੇ ਬੱਚਾ ਬਹੁਤ ਟੂ ਪਲੱਸ ਟੂ ਪ੍ਰੋਗਰਾਮਸ ਲਈ ਜਾਂਦਾ, ਹਾਂ ਸੌਰੀ, ਜਿਵੇਂ ਕਿ ਆਪਣਾ ਕੱਲ੍ਹ ਹੀ ਸਾਡਾ ਇੱਕ ਅਮੈਰੀਕਾ ਦੀ ਯੂਨੀਵਰਸਿਟੀ ਨਾਲ ਟਾਈ ਅਪ ਹੋਇਆ, C C M U, California Miramar University ਆ। ਉਹਨਾਂ ਦੀ ਪ੍ਰੈਜ਼ੀਡੈਂਟ ਆਪਣੇ ਇੱਥੇ ਆਈ ਸੀਗੀ, ਉਹਨਾਂ ਨਾਲ ਆਪਣਾ ਗਲੋਬਲ ਟਾਈ ਅਪ ਹੋਇਆ। ਉਹਦੇ 'ਚ ਬੱਚਾ ਦੋ ਸਾਲ ਇੱਥੇ ਪੜ੍ਹੂਗਾ, ਦੋ ਸਾਲ ਉੱਥੇ ਜਾ ਕੇ ਕੰਟੀਨਿਊ ਕਰ ਸਕਦਾ ਆਪਦੀ ਸਟੱਡੀ, ਤੇ ਇਨਫੈਕਟ ਮਾਸਟਰਸ ਪ੍ਰੋਗਰਾਮ ਲਈ, ਐਮ ਬੀ ਏ ਲਈ ਬੱਚਾ ਇੱਕ ਸਾਲ ਇੱਥੇ ਪੜ੍ਹ ਸਕਦਾ ਤੇ ਇੱਕ ਸਾਲ ਦੀ ਪੜ੍ਹਾਈ ਆਪਦੀ ਉੱਥੇ ਜਾ ਕੇ ਪੂਰੀ ਕਰੂਗਾ। ਉਸ ਤੋਂ ਬਾਅਦ ਉਹਨਾਂ ਨੂੰ ਵਰਕ ਵੀਜ਼ਾ ਵੀ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਆਪਦਾ ਉਹ ਪੀ ਆਰ ਲਈ ਵੀ ਅਪਲਾਈ ਕਰ ਸਕਦੇ ਨੇ। ਜੇ ਸਹੀ ਤਰੀਕੇ ਨਾਲ ਬੱਚਾ ਆਪਦੀ ਡਿਗਰੀ ਪੂਰੀ ਕਰਦਾ ਤੇ ਉਸੇ ਫੀਲਡ 'ਚ ਆਪਦੀ ਇੰਟਰਨਸ਼ਿਪ 'ਤੇ ਕੰਮ ਕਰਦਾ, ਤਾਂ ਬੱਚਿਆਂ ਦੀ ਪੀ ਆਰ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਅੱਛਾ ਚਹਿਲ ਸਾਹਿਬ, ਜਦੋਂ ਸ਼ੁਰੂਆਤ ਹੋਈ ਜਿਹੜੀ CGC Jhanjeri ਦੀ, ਜਿਹੜਾ ਹੁਣ ਤੱਕ ਦਾ ਸਫ਼ਰ ਹੈ ਉਹ ਤੁਸੀਂ ਕਿਵੇਂ ਵੇਖਦੇ ਹੋ? ਸ਼ੁਰੂ ਦੇ ਵਿੱਚ ਸ਼ਾਇਦ International students ਬਹੁਤ ਗਿਣਤੀ ਦੇ ਹੋਣਗੇ ਤੇ ਹੁਣ ਤੁਸੀਂ ਦੱਸਿਆ ਵੀ ਬਹੁਤ ਮੁਲਕਾਂ ਤੋਂ ਆ ਰਹੇ ਨੇ। ਸੋ ਇੱਥੋਂ ਤੱਕ ਪਹੁੰਚਣ ਲਈ ਕੀ ਕੁਝ ਤੁਸੀਂ ਕਰਦੇ ਰਹੇ ਜਿਹਦੇ ਨਾਲ ਜਿਹੜਾ ਇੱਥੇ ਪਹੁੰਚੇ ਹੋ?
ਬਹੁਤ ਵਧੀਆ ਕੁਐਸਚਨ ਹੈ ਜੀ। ਇਸ ਟਾਈਮ ਮੈਂ ਪ੍ਰਾਊਡਲੀ ਕਹਿ ਸਕਦਾ ਕਿ C G C Jhanjeri ਪੂਰੇ ਨਾਰਥ ਇੰਡੀਆ ਦਾ ਫਾਸਟੈਸਟ ਗਰੋਇੰਗ ਇੰਸਟੀਟਿਊਸ਼ਨ ਆ। ਅਸੀਂ ਬਹੁਤ ਸਪੀਡ ਤੇ ਗਰੋ ਕਰ ਰਹੇ ਹਾਂ। ਉਹਦੇ 'ਚ ਸਾਡੀ ਮੈਨੇਜਮੈਂਟ ਦਾ ਬਹੁਤ ਵੱਡਾ ਸਹਿਯੋਗ ਆ ਤੇ ਸਾਡੀ ਜਿਹੜੀ ਟੀਮ ਹੈ, ਸਾਰੇ ਹੀ ਅਕੈਡਮਿਕਸ ਟੀਮ, ਸਾਡੀ ਸਾਡੀ ਸਾਰੀ ਫੈਕਲਟੀ ਬਹੁਤ ਹੀ ਲਰਨਡ ਫੈਕਲਟੀ ਆ। ਸਾਰੇ ਪੀ ਐਚ ਡੀ ਪ੍ਰੋਫੈਸਰਸ ਨੇ ਤੇ ਬਹੁਤ ਤਰੀਕੇ ਨਾਲ ਚੁਣੀ ਜਾਂਦੇ ਨੇ। ਅਸੀਂ ਬੱਚਿਆਂ ਨੂੰ ਬਹੁਤ ਖਿਆਲ ਰੱਖ ਰਹੇ ਹਾਂ ਬੱਚਿਆਂ ਦਾ। ਉਹਨਾਂ ਨੂੰ global exposure time to time ਦਿੱਤਾ ਜਾਂਦਾ। ਉਹਨਾਂ ਦੇ ਸੈਮੀਨਾਰਸ ਹੁੰਦੇ ਨੇ, ਵਰਕਸ਼ਾਪਸ ਹੁੰਦੀਆਂ ਨੇ, ਇਨ ਈਵਨ ਫੋਰਨ 'ਚ ਇੰਟਰਨਸ਼ਿਪ ਵੀ ਕਰ ਸਕਦੇ ਨੇ ਬੱਚੇ, ਇੱਥੋਂ ਵਾਲੇ ਵੀ ਕਰ ਸਕਦੇ ਆ। ਤੇ ਸਾਡੇ ਕੋਲ ਇੱਕ ਡਿਪਾਰਟਮੈਂਟ ਆ ਸਾਡਾ, ਪਲੇਸਮੈਂਟਸ ਦਾ ਡਿਪਾਰਟਮੈਂਟ ਇੱਥੇ। ਉਹਨਾਂ ਦੀਆਂ ਵੀ ਬਹੁਤ ਵੱਡੀਆਂ ਉਪਲਬਧੀਆਂ ਨੇ ਇੱਥੇ। ਇਸ ਸਾਲ ਦੀਆਂ ਸਾਡੀਆਂ ਜਿਵੇਂ ਪਲੇਸਮੈਂਟਸ ਦੀ ਗੱਲ ਹੀ ਕਰਾਂ ਤਾਂ ਰਿਕਾਰਡ ਬ੍ਰੇਕਿੰਗ ਪਰਫਾਰਮੈਂਸਸ ਨੇ ਸਾਡੀਆਂ ਪਲੇਸਮੈਂਟਸ ਦੀਆਂ ਇਸ ਸਾਲ ਦੀਆਂ।
ਅੱਛਾ, ਬਹੁਤ ਸਾਰੇ ਸਟੂਡੈਂਟਸ ਜਿਹੜੇ ਹੁੰਦੇ ਨੇ ਉਹ ਇੱਥੇ ਪਹਿਲਾਂ ਇੱਕ ਅੱਧਾ ਕੋਰਸ ਕਰਕੇ ਫਿਰ ਉਹ ਚਾਹੁੰਦੇ ਨੇ ਕਿ ਬਾਹਰੋਂ ਕੀਤਾ ਜਾਵੇ, ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੂੰ ਉਸ ਤਰ੍ਹਾਂ ਦੇ ਕਾਬਲ ਵੀ ਬਣਾਇਆ ਜਾਂਦਾ, ਪਰ ਜਿਹੜੇ ਇਹ ਚਾਹੁੰਦੇ ਨੇ ਕਿ ਬਾਹਰ ਸਾਨੂੰ ਨਾ ਜਾਣ ਦੀ ਲੋੜ ਪਵੇ, ਜੇਕਰ ਉਸ ਪੱਧਰ ਦਾ ਕੋਰਸ ਇੱਥੋਂ ਹੀ ਹੋ ਜੇ, ਤਾਂ ਉਹ ਉਹਨਾਂ ਵਾਸਤੇ ਵੀ ਕੋਈ ਧਿਆਨ ਰੱਖਦੇ ਹੋ?
ਹਾਂ, ਬਿਲਕੁਲ ਜੀ, ਉਹਨਾਂ ਵਾਸਤੇ ਵੀ ਹੈਗਾ। ਅਸੀਂ ਹੁਣ ਇੱਕ ਲੇਟਲੀ ਸਰਟੀਫਿਕੇਟਸ ਵੀ ਇੰਟਰੋਡਿਊਸ ਕੀਤਾ ਹਾਰਵਰਡ ਯੂਨੀਵਰਸਿਟੀ ਤੋਂ। ਉਹਦੇ ਵਿੱਚ ਬੱਚਾ ਇੱਥੇ ਬਹਿ ਕੇ ਹੀ ਉਹ ਬੱਚਿਆਂ ਨੂੰ ਸਰਟੀਫਿਕੇਟਸ ਵੀ ਮਿਲਣਗੇ ਪੜ੍ਹਾਈ ਪੂਰੀ ਕਰਕੇ ਇੱਥੋਂ ਦੀ। ਪਲੱਸ ਜਿਹੜਾ ਬੱਚਾ ਇੱਥੇ ਵੀ ਪੜ੍ਹ ਰਿਹਾ, ਉਹਨਾਂ ਲਈ ਵੀ ਫੋਰਨ ਪ੍ਰੋਫੈਸਰਸ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਆਉਂਦੇ ਰਹਿੰਦੇ ਨੇ, ਤਾਂ ਜਿਹੜੀ ਆਪਣੀ ਪੜ੍ਹਾਈ ਹੈ ਇੱਥੋਂ ਦੀ, ਉਹ ਗਲੋਬਲ ਸਟੈਂਡਰਡਸ ਦੇ ਹਿਸਾਬ ਨਾਲ ਹੀ ਆ। ਤਾਂ ਹੀ ਤਾਂ ਹੀ ਕਰਕੇ ਬੱਚਾ ਦੋ ਸਾਲ ਆਪਣੇ ਕੋਲ ਇੱਥੇ ਪੜ੍ਹ ਕੇ ਥਰਡ ਈਅਰ ਸਿੱਧੀ ਉੱਥੇ ਐਡਮਿਸ਼ਨ ਲੈ ਸਕਦਾ। ਤਾਂ ਜਿਹੜੀ ਆਪਣੀ ਕ੍ਰੈਡਿਟਸ ਕਹਿ ਦਿੰਦੇ ਆਪਾਂ, ਉਹ ਕ੍ਰੈਡਿਟਸ ਮੈਚ ਹੁੰਦੇ ਨੇ ਉਹ ਫੋਰਨ ਯੂਨੀਵਰਸਿਟੀਜ਼ ਨਾਲ, ਤਾਂ ਹੀ ਕਰਕੇ ਬੱਚਾ ਉੱਥੇ ਜਾ ਸਕਦਾ। ਸੋ ਜਿਹੜੇ ਆਪਣੇ ਐਜੂਕੇਸ਼ਨਲ ਸਟੈਂਡਰਡਸ ਨੇ, ਉਹ ਵਰਲਡ ਕਲਾਸ ਨੇ ਇੱਥੋਂ ਦੇ।
ਆਖਰੀ ਸਵਾਲ ਜੀ, ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸੋਚਿਆ ਹੋਇਆ ਕਿ ਜਿਹੜਾ ਹੋਰ ਇਸ ਤੋਂ ਵੀ ਵੱਧ ਤੁਸੀਂ ਕਰੋ, ਕੋਈ ਏਜੰਡਾ ਹੋਵੇ, ਕੋਈ ਹੋਰ ਰੋਡ ਮੈਪ ਹੋਵੇ ਸਟੂਡੈਂਟਸ ਨੂੰ ਲੈ ਕੇ?
ਦੇਖੋ, ਇਸ ਚੀਜ਼ ਦੀ ਕੋਈ ਸੀਮਾ ਨਹੀਂ ਹੈਗੀ। ਸਾਡਾ ਬਹੁਤ ਵੱਡਾ ਪਲਾਨ ਆ। ਇਨਫੈਕਟ ਗਲੋਬਲ ਐਕਸਪੋਜ਼ਰ ਦੀ ਹੀ ਗੱਲ ਕਰਾਂ, ਜੇ ਮੈਂ ਇੰਟਰਨੈਸ਼ਨਲ ਦੀ ਲੈਵਲ ਦੀ ਹੀ ਗੱਲ ਕਰਾਂ, ਤਾਂ ਸਾਡਾ ਸੁਪਨਾ ਹੈਗਾ to be a pioneers in the education sector, to be number one, ਸਭ ਤੋਂ ਅੱਗੇ ਨਿਕਲਣ ਦਾ, ਸਭ ਤੋਂ ਅੱਗੇ ਜਾਣ ਦਾ। ਤੇ ਇਸ ਚੀਜ਼ ਨੂੰ ਤਾਂ ਹੀ ਕਾਮਯਾਬ ਹੋ ਸਕਦੇ ਹਾਂ ਅਸੀਂ ਜੇ ਸਾਡੇ ਬੱਚੇ ਖੁਸ਼ ਹੋਣਗੇ ਇੱਥੇ। ਤਾਂ ਉਹ ਉਸ ਚੀਜ਼ ਨੂੰ ਬਹੁਤ ਖਿਆਲ ਰੱਖਿਆ ਜਾਂਦਾ ਅਕੈਡਮਿਕਸ ਪਰਪਸ ਤੋਂ ਤੇ ਇੰਟਰਨੈਸ਼ਨਲ ਐਕਸਪੋਜ਼ਰ ਤੋਂ। ਤਾਂ ਹੀ ਕਰਕੇ ਅਸੀਂ ਇੰਟਰਨੈਸ਼ਨਲ ਫੀਲਡ 'ਚ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੇ ਹਾਂ। ਤਾਂ ਹੀ ਕਰਕੇ ਅਸੀਂ ਰੋਜ਼ ਇੰਟਰਨੈਸ਼ਨਲ ਯੂਨੀਵਰਸਿਟੀਜ਼ ਨਾਲ ਟਾਈ ਅਪਸ 'ਤੇ ਕਰ ਰਹੇ ਹਾਂ। ਅਸੀਂ ਉੱਥੇ ਟਰੈਵਲ ਵੀ ਕਰਦੇ ਹਾਂ, ਉਹਨਾਂ ਦੀ ਯੂਨੀਵਰਸਿਟੀਜ਼ ਪਹਿਲਾਂ ਦੇਖਦੇ ਹਾਂ ਵੀ ਕਿਵੇਂ ਨੇ, ਕਿਵੇਂ ਨਹੀਂ ਹੈਗੀਆਂ, ਤਾਂ ਹੀ ਅਸੀਂ ਬੱਚੇ ਨੂੰ ਉੱਥੇ ਭੇਜ ਰਹੇ ਹਾਂ। ਅਸੀਂ ਐਂ ਨਹੀਂ ਹੈਗਾ ਕਿ ਕਿਸੇ ਵੀ ਯੂਨੀਵਰਸਿਟੀ 'ਚ ਬੱਚੇ ਨੂੰ ਭੇਜ ਦਈਏ। ਉਹ ਪੂਰੀਆਂ ਪਰਖੀਆਂ ਹੋਈਆਂ ਯੂਨੀਵਰਸਿਟੀਜ਼ ਹੁੰਦੀਆਂ ਨੇ, ਚੰਗੀਆਂ ਯੂਨੀਵਰਸਿਟੀਜ਼ ਹੁੰਦੀਆਂ ਨੇ, ਲਾਇਸੈਂਸਡ ਹੁੰਦੀਆਂ ਨੇ, ਤਾਂ ਹੀ ਅਸੀਂ ਆਪਣੇ ਬੱਚਿਆਂ ਨੂੰ ਉੱਥੇ ਭੇਜਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀ ਅਸੀਮਜੋਤ ਸਿੰਘ ਚਹਿਲ ਨਾਲ। ਇਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਨਾਲ C G C Jhanjeri ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਵੱਧ ਤੋਂ ਵੱਧ ਜਿਹੜੇ ਸਟੂਡੈਂਟਸ ਨੇ ਜਿਹੜੇ ਬਾਹਰ ਜਾ ਕੇ ਪੜ੍ਹਨ ਦੇ ਚਾਹਵਾਨ ਨੇ, ਉਹਨਾਂ ਨੂੰ ਬੈਟਰ ਫੈਸਿਲਿਟੀਜ਼ ਕੀ ਕੀ ਮਿਲ ਰਹੀਆਂ ਨੇ ਤੇ ਹੋਰਾਂ ਮੁਲਕਾਂ ਤੋਂ ਜਿਹੜੇ ਇੱਥੇ ਸਟੂਡੈਂਟਸ ਪੜ੍ਹਨ ਆਉਂਦੇ ਨੇ, ਉਹਨਾਂ ਲਈ ਖਾਸ ਤੌਰ ਤੇ ਇੱਕ ਕਲਚਰਲ ਡਾਈਵਰਸਿਟੀ ਦੀ ਜਿਹੜੀ ਝਲਕ ਹੈ, ਉਹ ਇੱਥੇ CGC Jhanjeri ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਕਿਵੇਂ ਉਹਨਾਂ ਦਾ welcome ਕੀਤਾ ਜਾਂਦਾ ਤੇ ਕਿਵੇਂ ਉਹਨਾਂ ਲਈ ਖਾਸ ਤੌਰ ਤੇ ਪੜ੍ਹਾਈ ਹੋਵੇ ਜਾਂ ਹੋਰ ਫੀਲਡਸ ਹੋਣ, ਉਹਨਾਂ ਦੇ ਵਿੱਚ ਉਹਨਾਂ ਲਈ ਕੰਮਕਾਰ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.